ਅੰਮ੍ਰਿਤ ਵੇਲੇ ਦਾ ਸਮਾਂ ਸੀ ਤੇ Baba Nand singh ji ਕਥਾ ਕੀਰਤਨ ਕਰਦੇ ਪਏ ਸਨ। ਕਹਿੰਦੇ ਇੰਨੇ ਨੂੰ ਨਾ ਬਾਬਾ ਜੀ ਦੀ ਨਿਗਾਹ ਇੱਕ ਮਨੁੱਖ ਦੇ ਉੱਤੇ ਗਈ। ਜਿਹੜੇ ਰੋਜ਼ ਉੱਥੇ ਆਉਂਦੇ ਸਨ, ਉਹਨਾਂ ਵਿੱਚੋਂ ਅੱਜ ਕੋਈ ਵੱਖ ਆਇਆ ਹੋਇਆ ਸੀ। ਬਾਬਾ ਜੀ ਨੇ ਉਸ ਨੂੰ ਪੁੱਛਿਆ, ਭਲੇ ਪੁਰਖਾ, ਤੂੰ ਕਿੱਥੋਂ ਆਇਆ ਏ? ਉਹਨੇ ਦੱਸਿਆ ਵੀ ਮੈਂ ਨਾਲ ਦੇ ਨਗਰ ਤੋਂ ਆਇਆ ਵਾਂ। ਬਾਬਾ ਜੀ ਨੇ ਕਿਹਾ, ਅੱਜ ਪਹਿਲੀ ਵਾਰ ਕਥਾ ਕੀਰਤਨ 'ਚ ਆਇਆ ਏ? ਉਹਨੇ ਕਿਹਾ, ਹਾਂਜੀ, ਮੈਂ ਪਹਿਲੀ ਵਾਰ ਆਇਆ ਵਾਂ। ਉਹਨੇ ਕਿਹਾ, ਮੈਂ ਨਾ ਇੱਥੋਂ ਦੂਰ ਦੂਸਰੇ ਕਿਤੇ ਨਗਰ ਦੇ ਵਿੱਚ ਜਾ ਕੇ ਤੇ ਰੋਜ਼ਗਾਰ ਕਰਦਾ ਵਾਂ। ਬਾਬਾ ਜੀ ਨੇ ਪੁੱਛਿਆ ਵੀ ਕਿਹੜੇ ਨਗਰ ਦੇ ਵਿੱਚ? ਉਹਨਾਂ ਕਿਹਾ, ਜੀ ਮੈਂ ਲਖਨਊ ਵਿੱਚ ਕੰਮ ਕਰਦਾ। ਬਾਬਾ ਜੀ ਨੇ ਕਿਹਾ ਵੀ ਉੱਥੋਂ ਦੀ ਕੋਈ ਚੰਗੀ ਗੱਲ ਦੱਸ। ਕਹਿੰਦਾ ਜੀ ਉੱਥੇ ਜਿਹੜੇ ਬੜੇ ਸਾਰੇ ਲੋਕ ਨੇ ਨਾ, ਉਹ ਨਾਈ ਪੇਸ਼ੇ ਵਾਲੇ ਨੇ ਤੇ ਨਾਈਆਂ ਦੇ ਘਰ ਜਦੋਂ ਵਿਆਹ ਹੁੰਦਾ ਹੈ ਨਾ, ਤਾਂ ਹਰੇਕ ਨਾਈ ਉਹਦੇ ਘਰ ਇੱਕ ਇੱਟ ਤੇ 1 ਰੁਪਈਆ ਦੇ ਕੇ ਆਉਂਦਾ। ਉਹ ਜਿਹੜੀ ਇੱਟਾਂ ਦੇ ਕੇ ਆਉਂਦੇ ਨੇ, ਉਹਦੇ ਨਾਲ ਉਹ ਆਪਣਾ ਘਰ ਬਣਾ ਲੈਂਦਾ ਤੇ ਜਿਹੜਾ 1 ਲੱਖ ਰੁਪਈਆ ਹੁੰਦਾ, ਉਹਦੇ ਨਾਲ ਉਹ ਆਪਣੀ ਧੀ, ਆਪਣੇ ਪੁੱਤਰ ਦਾ ਵਿਆਹ ਕਰ ਲੈਂਦਾ। ਉਹਨਾਂ ਵਿੱਚ ਬੜਾ ਜ਼ਿਆਦਾ ਭਾਈਚਾਰਾ ਹੈ, ਜੋ ਮੈਨੂੰ ਸਭ ਤੋਂ ਜ਼ਿਆਦਾ ਚੰਗਾ ਲੱਗਿਆ। ਬਾਬਾ ਜੀ ਨੇ ਕਿਹਾ ਵੀ ਇਹ ਤਾਂ ਬੜੀ ਚੰਗੀ ਗੱਲ ਏ ਵੀ ਲੋਕਾਂ ਦੇ ਵਿੱਚ ਭਾਈਚਾਰਾ ਵੇ। ਅੱਜ ਕੱਲ੍ਹ ਤੇ ਸਿਰਫ ਈਰਖਾ ਤੇ ਵੈਰ ਹੀ ਵੇਖਣ ਨੂੰ ਮਿਲਦਾ। ਜੇ ਉੱਥੇ ਭਾਈਚਾਰਾ ਹੈ ਤਾਂ ਤੂੰ ਵੀ ਭਲੇ ਪੁਰਖਾ ਇਹ ਸਿੱਖ, ਜਿੱਥੋਂ ਵੀ ਚੰਗੀ ਚੀਜ਼ ਸਿੱਖਣ ਨੂੰ ਮਿਲੇ ਉੱਥੋਂ ਹਮੇਸ਼ਾ ਲੈ ਲੈਣੀ ਚਾਹੀਦੀ ਏ। ਹੁਣ ਬਾਬਾ ਜੀ ਕਹਿੰਦੇ, ਤੈਨੂੰ ਕਿੰਨਾ ਸਮਾਂ ਹੋ ਗਿਆ ਉੱਥੇ ਰਹਿੰਦਿਆਂ ਨੂੰ? ਉਹਨੇ ਕਿਹਾ, ਜੀ ਲਗਭਗ 10 ਵਰ੍ਹੇ ਹੋ ਗਏ ਨੇ। ਕਹਿੰਦੇ, ਫਿਰ ਹੋਰ ਵੀ ਕੁਝ ਉੱਥੇ ਤੈਨੂੰ ਚੰਗਾ ਲੱਗਾ ਹੋਵੇਗਾ? ਕਹਿੰਦੇ, ਜੀ ਚੰਗਾ ਤੇ ਇਹੀ ਲੱਗਾ, ਪਰ ਕਈ ਵਾਰ ਜਦੋਂ ਸਮਾਂ ਮਿਲੇ ਨਾ, ਉੱਥੇ ਨਾ ਇੱਕ ਭੂਲ ਭੁਲੱਈਆ ਬਣੀ ਹੋਈ ਹੈ ਜਿਹਦੇ ਵਿੱਚ ਥੰਬ ਕੋਈ ਨਹੀਂ ਹੈਗਾ। ਚਾਰੇ ਪਾਸੇ ਦੀਵਾਰਾਂ ਹੀ ਦੀਵਾਰਾਂ ਬਣੀਆਂ ਨੇ ਤੇ ਉਹਨਾਂ ਕੰਧਾਂ ਦੇ ਵਿੱਚ ਹੀ ਪੌੜੀਆਂ ਬਣੀਆਂ ਨੇ। ਜੇ ਕੋਈ ਉਹਨਾਂ ਪੌੜੀਆਂ ਦੇ ਉੱਤੇ ਚੜ੍ਹ ਵੀ ਜਾਵੇ ਨਾ, ਤਾਂ ਆਪਣੇ ਆਪ ਉਹ ਥੱਲੇ ਨਹੀਂ ਉਤਰ ਸਕਦਾ। ਕਿਸੇ ਨਾ ਕਿਸੇ ਦੀ ਮਦਦ ਲੈ ਕੇ ਉਹਨੂੰ ਥੱਲੇ ਉਤਰਨਾ ਪੈਂਦਾ। ਉਹ ਉੱਥੋਂ ਦੇ ਰਾਜੇ ਨੇ ਬਣਵਾਇਆ ਸੀ। ਇੰਨਾ ਕਹਿ ਕੇ ਤੇ ਉਹ ਭਲਾ ਪੁਰਖ ਚੁੱਪ ਹੋ ਗਿਆ। ਹੁਣ ਨਾ ਬਾਬਾ ਜੀ ਕਹਿਣ ਲੱਗੇ, ਹਾਂ, ਉੱਥੋਂ ਦਾ ਉਹ ਜਿਹੜਾ ਰਾਜਾ ਸੀ ਨਾ, ਉਹ ਬੜਾ ਜ਼ਿਆਦਾ ਚੰਗਾ ਸੀ। ਉਹ ਧਰਮੀ ਤੇ ਗੁਣਾਂ ਦਾ ਖਜ਼ਾਨਾ ਸੀ। ਕਹਿੰਦੇ ਇੱਕ ਵਾਰ ਉਸ ਰਾਜੇ ਦੇ ਸਮੇਂ ਦੇ ਵਿੱਚ ਅਕਾਲ ਪੈ ਗਿਆ। ਕਹਿੰਦੇ ਜਦੋਂ ਅਕਾਲ ਪੈ ਗਿਆ ਨਾ, ਤਾਂ ਜਿੰਨੀ ਫਸਲ ਬਾੜੀ ਸੀ ਉਹ ਸਾਰੀ ਖਰਾਬ ਹੋ ਗਈ। ਕਹਿੰਦੇ ਹੁਣ ਲੋਕਾਂ ਦਾ ਮੁੱਖ ਕਿੱਤਾ ਤੇ ਇਹੀ ਹੁੰਦਾ ਸੀ। ਕਹਿੰਦੇ ਮੀਂਹ ਦੇ ਨਾਲ ਹੀ ਉੱਥੇ ਕੁਝ ਨਾ ਕੁਝ ਉੱਗਦਾ ਹੁੰਦਾ ਸੀ। ਹੁਣ ਚਾਰੇ ਪਾਸੇ ਹਾਹਾਕਾਰ ਮੱਚ ਗਈ। ਸਾਰੇ ਜਣੇ ਇਕੱਠੇ ਹੋ ਕੇ ਰਾਜੇ ਦੇ ਕੋਲ ਆਏ। ਰਾਜੇ ਨੂੰ ਕਿਹਾ, ਰਾਜਾ, ਇੱਥੋਂ ਤੱਕ ਨੌਬਤ ਆ ਗਈ ਏ ਵੀ ਚਾਰ-ਚਾਰ ਦਿਨ ਦੇ ਫਾਕੇ ਕੱਟ ਲਏ ਨੇ, ਹੁਣ ਤੁਸੀਂ ਸਾਡੇ ਲਈ ਕੁਝ ਕਰੋ। ਹੁਣ ਰਾਜੇ ਨੂੰ ਇਹ ਸੀ ਕਿ ਮੈਂ ਇਹਨਾਂ ਨੂੰ ਫਰੀ ਦੇ ਕੁਝ ਨਾ ਦੇਵਾਂ, ਵੀ ਮੁਫਤ ਵਿੱਚ ਖਾਣ ਨੂੰ ਕੁਝ ਨਾ ਦੇਵਾਂ, ਕਿਤੇ ਵਿਹਲੜ ਨਾ ਹੋ ਜਾਣ। ਇਹਨਾਂ ਨੂੰ ਕੋਈ ਕੰਮ ਕਾਰ ਦੇਵਾਂ ਜਿਸ ਦੇ ਨਾਲ ਇਹ ਕੰਮ ਕਰਨਾ ਆਰੰਭ ਕਰਨ।
ਉਹਨਾਂ ਨਾ ਇਹ ਭੂਲ ਭੁਲੱਈਆ ਉਹਨਾਂ ਲਈ ਬਣਵਾਈ ਸੀ ਵੀ ਰੋਜ਼ ਆ ਕੇ ਮਜ਼ਦੂਰੀ ਕਰਦੇ, ਸ਼ਾਮ ਨੂੰ ਜੋ ਵੀ ਉਹਨਾਂ ਦਾ ਪੈਸਾ ਟਕਾ ਜਾਂ ਅੰਨ ਬਣਦਾ ਉਹਨਾਂ ਨੂੰ ਦੇ ਦਿਆ ਕਰਦੇ। ਕੁਝ ਸਮਾਂ ਕਰਦੇ ਕਰਦੇ ਉਹ ਭੂਲ ਭੁਲੱਈਆ ਵੀ ਪੂਰੀ ਤਰ੍ਹਾਂ ਮੁਕੰਮਲ ਹੋ ਗਈ, ਤਿਆਰ ਹੋ ਗਈ। ਹੁਣ ਰਾਜਾ ਚਾਹੁੰਦਾ ਸੀ ਵੀ ਕੰਮ ਤਾਂ ਖਤਮ ਹੋ ਗਿਆ, ਹੁਣ ਹੋਰ ਕੀ ਕੀਤਾ ਜਾਵੇ ਵੀ ਇਹਨਾਂ ਨੂੰ ਰੋਜ਼ਗਾਰ ਵੀ ਮਿਲ ਜੇ ਤੇ ਇਹਨਾਂ ਨੂੰ ਮੁਫਤ ਵਿੱਚ ਖਾਣ ਦੀ ਆਦਤ ਵੀ ਨਾ ਪਵੇ। ਕਹਿੰਦੇ ਰਾਜੇ ਨੇ ਦੇਖਿਆ ਇੱਕ ਦਿਨ ਨਗਰ 'ਚ ਜਾ ਕੇ ਵੀ ਥਾਂ ਥਾਂ ਨਾ ਬੜਾ ਸਾਰਾ ਕੂੜਾ ਤੇ ਜਿਹੜਾ ਏ ਇਹਨਾਂ ਇਕੱਠਾ ਕੀਤਾ ਪਿਆ ਏ। ਰਾਜੇ ਨੇ ਅਗਲੇ ਦਿਨ ਐਲਾਨ ਕਰਤਾ ਵੀ ਜੋ ਵੀ ਸਾਰਾ ਕੂੜਾ ਇਕੱਠਾ ਕਰਕੇ ਇਹ ਭੂਲ ਭੁਲੱਈਆ ਤੇ ਮਹਿਲ ਦੇ ਸਾਹਮਣੇ ਲਿਆ ਕੇ ਰੱਖ ਦੇ ਕਰੇਗਾ, ਜਿੰਨਾ ਰੱਖੇ ਕਰੇਗਾ ਉਸ ਹਿਸਾਬ ਦੇ ਨਾਲ ਆ ਕੇ ਅੰਨ ਤੇ ਜੋ ਵੀ ਉਹਦਾ ਪੈਸਾ ਬਣਦਾ ਹੋਵੇਗਾ ਉਹਨੂੰ ਦੇ ਦਿੱਤਾ ਜਾਵੇਗਾ। ਕਹਿੰਦੇ ਕੁਝ ਦਿਨਾਂ ਦੇ ਵਿੱਚ ਹੀ ਸਾਰੇ ਲੋਕ ਅੰਮ੍ਰਿਤ ਵੇਲੇ ਸਾਰਾ ਕੂੜਾ ਹੂੰਝ ਹਾਂਝ ਕੇ ਉੱਥੇ ਲੈ ਆਇਆ ਕਰਦੇ। ਰਾਜਾ ਉਹਨਾਂ ਦੇ ਬਣਦਾ ਉਹਨਾਂ ਦਾ ਹੱਕ ਅਦਾ ਕਰ ਦਿਆ ਕਰਦਾ। ਕਹਿੰਦੇ ਇੱਕ ਦਿਨ ਰਾਜਾ ਆਪਣੇ ਮਹਿਲ ਦੇ ਸਾਹਮਣੇ ਬੈਠਾ ਹੋਇਆ ਸੀ। ਇੱਕ ਬੀਬੀ ਪੂਰੇ ਸਾਜੋ ਸ਼ਿੰਗਾਰ ਕਰਕੇ ਤੇ ਉਹਨਾਂ ਦੇ ਮਹਿਲ ਦੇ ਵਿੱਚੋਂ ਬਾਹਰ ਆਈ। ਰਾਜੇ ਨੇ ਪੁੱਛਿਆ, ਬੀਬਾ ਤੂੰ ਕੌਣ ਹੈ? ਮਾਈ ਤੂੰ ਕੌਣ ਹੈ? ਕਹਿਣ ਲੱਗੀ, ਮੈਂ ਮਾਇਆ ਵਾਂ ਤੇ ਮੈਂ ਤੇਰੇ ਘਰੋਂ ਜਾਣਾ ਚਾਹੁੰਦੀ ਹਾਂ। ਉਹਨਾਂ ਕਿਹਾ, ਕਿਉਂ? ਕਿਉਂਕਿ ਕਹਿੰਦੇ ਤੇਰੇ ਇੱਥੇ ਦਲਿੱਦਰ ਦਾ ਵਾਸਾ ਹੋ ਗਿਆ ਤੇ ਇਸ ਕਰਕੇ ਮੈਂ ਇੱਥੇ ਨਹੀਂ ਰਹਿ ਸਕਦੀ। ਉਹਨੇ ਕਿਹਾ ਵੀ ਐਸਾ ਕਿਉਂ? ਉਹ ਕਹਿਣ ਲੱਗੀ ਵੀ ਮਾਇਆ ਤੇ ਜਿਹੜੇ ਦਲਿੱਦਰ ਏ, ਅਸੀਂ ਦੋਵੇਂ ਭੈਣਾਂ ਵਾਂ, ਅਸੀਂ ਹਰ ਘਰ ਅੰਮ੍ਰਿਤ ਵੇਲੇ ਜਾਂਦੀਆਂ ਵਾਂ। ਜਿਸ ਘਰ ਉਸ ਸਮੇਂ ਕਹਿੰਦੇ ਸਾਰੇ ਲੋਕ ਉੱਠ ਕੇ ਪਰਮਾਤਮਾ ਦਾ ਨਾਮ ਲੈਂਦੇ ਨੇ ਤੇ ਘਰੋਂ ਆਪਣਾ ਕੂੜਾ ਕਰਕਟ ਹੂੰਝ ਬਾਹਰ ਕਰ ਦਿੰਦੇ ਨੇ, ਉੱਥੇ ਮਾਇਆ ਦਾ ਨਿਵਾਸ ਹੋ ਜਾਂਦਾ। ਜਿੱਥੇ ਕੂੜੇ ਦੇ ਢੇਰ ਹੋਣ, ਜਾਲੇ ਲੱਗੇ ਹੋਣ ਤੇ ਹਰ ਸਮੇਂ ਇੱਕ ਦੂਜੇ ਨਾਲ ਵੱਢ ਟੁੱਟ ਹੋਵੇ, ਉੱਥੇ ਦਲਿੱਦਰ ਆ ਕੇ ਬੈਠ ਜਾਂਦਾ। ਤੇ ਤੇਰੇ ਘਰ ਦੇ ਤੇ ਮੁੱਖ ਦਰਵਾਜ਼ੇ ਅੱਗੇ ਹੀ ਦਲਿੱਦਰ ਨੇ ਪਹਿਰਾ ਦਿੱਤਾ, ਫਿਰ ਜਿੱਥੇ ਦਲਿੱਦਰ ਰਵੇ ਉੱਥੇ ਮੈਂ ਨਹੀਂ ਰਹਿ ਸਕਦੀ। ਉਹਨੇ ਕਿਹਾ ਵੀ ਮਾਇਆ ਕਹਿੰਦੀ, ਜਾਂ ਐਵੇਂ ਕਰ, ਇਹ ਜਿੰਨੇ ਕੂੜੇ ਦੇ ਢੇਰ ਨੇ ਇਹ ਕਹਿ ਦੇ ਉਹਨਾਂ ਨੂੰ ਵੀ ਰੋਜ਼ ਨਾ ਲੈ ਕੇ ਆਇਆ ਕਰੋ ਅੰਮ੍ਰਿਤ ਵੇਲੇ, ਫਿਰ ਮੈਂ ਰਹਿ ਜਾਵਾਂਗੀ। ਹੁਣ ਰਾਜਾ ਕਹਿੰਦਾ ਵੀ ਮੈਂ ਨਾ ਬਚਨ ਕਰ ਚੁੱਕਿਆ ਵਾਂ, ਹੁਣ ਮੈਂ ਜਿਹੜੇ ਬਚਨ ਕੀਤੇ ਨੇ ਇਹ ਤੋਂ ਮੈਂ ਪਿੱਛੇ ਨਹੀਂ ਹਟ ਸਕਦਾ, ਮੈਂ ਉਹਨਾਂ ਨੂੰ ਮੁਫਤ ਵਿੱਚ ਕੁਝ ਨਹੀਂ ਦੇ ਸਕਦਾ। ਮਾਇਆ ਨੇ ਕਿਹਾ, ਫਿਰ ਮੈਂ ਇੱਥੇ ਤੇ ਨਹੀਂ ਰਹਿ ਸਕਦੀ। ਇਸ ਕਰਕੇ ਮਾਇਆ ਉੱਥੋਂ ਜਿਹੜੀ ਚਲੀ ਗਈ। ਰਾਜਾ ਨੇ ਕਿਹਾ ਵੀ ਜਾਣਾ ਹੈ ਤੇ ਜਾ, ਪਰ ਮੇਰੇ ਜਿਹੜੇ ਬਚਨ ਨੇ ਨਾ ਉਹ ਅਟਲ ਨੇ। ਤੇ ਇੰਨਾ ਕਹਿਣ ਤੇ ਕਹਿੰਦੇ ਮਾਇਆ ਉਸਦੇ ਘਰੋਂ ਚਲੀ ਗਈ। ਇਸ ਕਰਕੇ ਉਸ ਸਮੇਂ ਤੋਂ ਕਹਿੰਦੇ ਸਭ ਤੋਂ ਪਹਿਲਾਂ ਉੱਠ ਕੇ ਘਰ ਦੀ ਸਾਫ਼ ਸਫਾਈ ਕੀਤੀ ਜਾਂਦੀ ਹੈ। ਕੂੜੇ ਦੇ ਢੇਰ ਘਰ ਦੇ ਅੰਦਰ ਨਹੀਂ ਲਗਾਏ ਜਾਂਦੇ। ਮੁੱਖ ਦਰਵਾਜ਼ੇ ਨੂੰ ਸਾਫ਼ ਕਰ ਪਾਣੀ ਨਾਲ ਧੋ ਤੇ ਅੱਗੇ ਪਾਣੀ ਦਾ ਬਾਟਾ ਕਾਵਾਂ, ਚਿੜੀਆਂ ਤੇ ਪਸ਼ੂ ਪਰਿੰਦਿਆਂ ਲਈ ਰੱਖ ਦਿੱਤਾ ਜਾਂਦਾ ਸੀ। ਜਿਸ ਘਰ ਸਾਫ਼ ਸਫਾਈ ਹੁੰਦੀ ਹੈ ਉੱਥੇ ਫਿਰ ਦਲਿੱਦਰ ਦਾ ਵਾਸ ਨਹੀਂ ਹੁੰਦਾ ਤੇ ਉੱਥੇ ਭਰਪੂਰ ਮਾਇਆ ਆਉਂਦੀ ਹੈ। ਕਹਿੰਦੇ ਹੁਣ ਜਿਹੜੀ ਮਾਇਆ ਸੀ ਉਹ ਚਲੀ ਗਈ ਸੀ, ਹੁਣ ਜਿਹੜੇ ਧਨ ਦੇ ਭੰਡਾਰ ਸਨ ਉਹ ਖਾਲੀ ਹੋ ਗਏ।
ਕੁਝ ਦਿਨ ਲੰਘੇ, 4-5 ਦਿਨ ਲੰਘੇ ਤੇ ਇੱਕ ਨਾ ਬੜਾ ਸੁਨੱਖਾ ਨੌਜਵਾਨ ਪੁਰਖ ਉਹਦੇ ਮਹਿਲ ਚੋਂ ਨਿਕਲ ਕੇ ਤੇ ਬਾਹਰ ਆਉਣ ਡਿਆ ਸੀ। ਜਦੋਂ ਬਾਹਰ ਆਇਆ, ਰਾਜੇ ਨੇ ਪੁੱਛਿਆ, ਭਲੇ ਪੁਰਖੋ, ਤੁਸੀਂ ਕੌਣ ਹੋ? ਉਹਨੇ ਕਿਹਾ, ਮੈਂ ਸੁੱਖ ਹਾਂ, ਜਿੱਥੇ ਮਾਇਆ ਨਹੀਂ ਉੱਥੇ ਮੈਂ ਨਹੀਂ ਰਹਿਣਾ। ਉਹਨਾਂ ਕਿਹਾ, ਜੀ ਠੀਕ ਹੈ। ਇੰਨੀ ਕਹਿਣ ਦੀ ਦੇਰ ਸੀ, ਜਿੰਨੇ ਅੰਨ ਦੇ ਭੰਡਾਰ ਸੀ ਉਹ ਸਾਰੇ ਖਾਲੀ ਹੋ ਗਏ। ਜਿੰਨੇ ਦੁੱਧ ਦੇਣ ਵਾਲੇ ਪਸ਼ੂ ਸੀ ਉਹਨਾਂ ਦੁੱਧ ਦੇਣ ਬੰਦ ਕਰ ਦਿੱਤਾ। ਕਹਿੰਦੇ ਸਾਰੇ ਨਗਰ 'ਚ ਹਾਹਾਕਾਰ ਮਚ ਗਈ। ਕਹਿੰਦੇ ਹੁਣ ਰਾਜਾ ਆਪਣੇ ਧਰਮ ਤੋਂ ਨਾ ਡੋਲਿਆ। ਉਹਨੇ ਕਿਹਾ ਕਰਨਾ ਵੀ ਰੋਜ਼ ਜੋ ਕੂੜਾ ਕਰਕਟ ਏ ਇੱਥੇ ਲੈ ਆਇਆ ਕਰੋ। ਜੋ ਰਾਜੇ ਕੋਲ ਸੀ ਰਾਜੇ ਨੇ ਦੇਣਾ ਆਰੰਭ ਕੀਤਾ। 4-5 ਦਿਨ ਲੰਘੇ, ਇੱਕ ਹੋਰ ਨੌਜਵਾਨ ਪੁਰਖ ਉੱਥੋਂ ਬਾਹਰ ਆਉਣ ਲੱਗਾ। ਇੰਨੇ ਤਾਂ ਹਜੇ ਆਇਆ ਹੀ, ਇੱਕ ਹੋਰ ਨੌਜਵਾਨ ਪਿੱਛੇ ਆ ਗਿਆ। ਰਾਜੇ ਨੇ ਪੁੱਛਿਆ, ਭਲੇ ਪੁਰਖੋ, ਤੁਸੀਂ ਦੋਵੇਂ ਕੌਣ ਹੋ? ਉਹਨੇ ਇੱਕ ਨੇ ਕਿਹਾ, ਮੈਂ ਧਰਮ ਹਾਂ, ਦੂਜੇ ਨੇ ਕਿਹਾ, ਮੈਂ ਸੱਚ ਹਾਂ। ਅਸੀਂ ਦੋਵੇਂ ਇੱਥੇ ਜਾਣ ਲੱਗੇ ਹਾਂ, ਜਿੱਥੇ ਮਾਇਆ ਤੇ ਸੁੱਖ ਨਹੀਂ ਉੱਥੇ ਧਰਮ ਤੇ ਸੱਚ ਵੀ ਨਹੀਂ ਰਹਿੰਦੇ। ਇੰਨੇ ਨੂੰ ਰਾਜੇ ਨੇ ਦੋਹਾਂ ਦੀ ਬਾਂਹ ਫੜ ਲਈ। ਰਾਜੇ ਨੇ ਕਿਹਾ ਵੀ ਦੇਖੋ, ਧਰਮ ਤੇ ਸੱਚ ਲਈ ਤੇ ਮੈਂ ਸਭ ਕੁਝ ਕੀਤਾ, ਮੈਂ ਅੱਜ ਤੱਕ ਝੂਠ ਨਹੀਂ ਬੋਲਿਆ ਤੇ ਧਰਮ ਕਰਕੇ ਲੋਕਾਂ ਦੀ ਮਦਦ ਕੀਤੀ। ਜੇ ਤੁਸੀਂ ਦੋਵੇਂ ਚਲੇ ਗਏ ਤੇ ਮੇਰਾ ਕੀ ਹੋਵੇਗਾ? ਉਹਨੇ ਦੋਹਾਂ ਦੀ ਬਾਂਹ ਫੜ ਕੇ ਉਹਨਾਂ ਨੂੰ ਬਿਠਾ ਲਿਆ। ਬਿਠਾ ਕੇ ਤੇ ਦੋਹਾਂ ਦੇ ਪੈਰ ਘੁੱਟਣ ਲੱਗਾ। ਜਦੋਂ ਪੈਰ ਘੁੱਟਣ ਲੱਗਾ ਤੇ ਉਹਨਾਂ ਉਹਦੇ ਹੱਥ ਫੜ ਲਏ। ਉਹਨਾਂ ਕਿਹਾ, ਅਸੀਂ ਤੇਰੇ ਘਰੋਂ ਨਹੀਂ ਜਾਵਾਂਗੇ। ਦੋਨੋਂ ਵਾਪਸ ਚਲੇ ਗਏ। ਹਜੇ ਅੰਦਰ ਹੀ ਗਏ ਸਨ ਤੇ ਮੀਂਹ ਪੈਣਾ ਸ਼ੁਰੂ ਹੋ ਗਿਆ। ਕੁਝ ਦਿਨਾਂ ਵਿੱਚ ਹੀ ਖੇਤੀਬਾੜੀ ਜਿਹੜੀ ਬਹਾਲ ਹੋ ਗਈ। ਕਹਿੰਦੇ ਮਾਇਆ ਦੇ ਖਜ਼ਾਨੇ ਭਰਨੇ ਆਰੰਭ ਹੋ ਗਏ, ਉਵੇਂ ਹੀ ਸੁੱਖ ਆ ਗਿਆ। ਤੇ ਇੱਥੋਂ ਹੁਣ ਆਪਾਂ ਨੂੰ ਕੀ ਸਿੱਖਣ ਨੂੰ ਮਿਲਦਾ ਵੀ ਆਪਾਂ ਮਾੜੀ ਜਿਹੀ ਮੁਸੀਬਤ ਆਵੇ ਤੇ ਡੋਲ ਜਾਂਦੇ ਹਾਂ, ਰੱਬ ਨਾਲ ਗਿਲੇ ਸ਼ਿਕਵੇ ਤੇ ਸ਼ਿਕਾਇਤਾਂ ਕਰਨ ਲੱਗ ਜਾਂਦੇ ਹਾਂ। ਪਰ ਰੱਬ ਸਭ ਦੀ ਪ੍ਰੀਖਿਆ ਲੈਂਦੇ ਨੇ ਤੇ ਜਿਹੜਾ ਉਹ ਪ੍ਰੀਖਿਆ ਚੋਂ ਪਾਸ ਹੋ ਜੇ ਤੇ ਫਿਰ ਉਹ ਰਾਜੇ ਵਾਂਗ ਜੋ ਨਹੀਂ ਡੋਲਦਾ, ਜੋ ਧਰਮ ਨਹੀਂ ਛੱਡਦਾ, ਉਹ ਸਭ ਗਵਾ ਕੇ ਵੀ ਹਾਸਲ ਕਰ ਲੈਂਦਾ। ਪਰਮਾਤਮਾ ਤਾਂ ਬਖਸ਼ਣਹਾਰ ਹੈ, ਇਸ ਲਈ ਤੂੰ ਇਹ ਛੋਟੇ-ਛੋਟੇ ਕਦਮ ਵਧਾ ਕੇ ਤਾਂ ਵੇਖ। ਸਭ ਤੋਂ ਪਹਿਲਾ ਕੰਮ, ਅੰਮ੍ਰਿਤ ਵੇਲੇ ਉੱਠ, ਪਰਮਾਤਮਾ ਦਾ ਨਾਮ ਲੈਣ ਸਾਰ ਤੂੰ ਆਪਣੇ ਘਰ ਨੂੰ ਸਾਫ਼ ਸੁਥਰਾ ਕਰ। ਆਪਣੇ ਘਰ ਦਾ ਮੁੱਖ ਦਰਵਾਜ਼ਾ ਸਾਫ਼ ਕਰ, ਉੱਥੇ ਪਾਣੀ ਦਾ ਬਾਟਾ ਰੱਖ, ਚਿੜੀ ਪਰਿੰਦੇ ਪੀਣਗੇ ਤੇ ਤੈਨੂੰ ਅਸੀਸ ਦੇਣਗੇ। ਇਹ 'ਚ ਤੇਰਾ ਕੁਝ ਨਹੀਂ ਲੱਗਣਾ, ਪਰ ਜਿਹੜੀਆਂ ਅਸੀਸਾਂ ਨੇ ਤੇਰੀਆਂ ਤਮਾਮ ਦੁੱਖ ਪਰੇਸ਼ਾਨੀਆਂ ਦੂਰ ਕਰ ਦੇਣਗੇ। ਤੇਰੇ ਘਰ ਸੁੱਖ ਵੀ ਆਏਗਾ। ਹਮੇਸ਼ਾ ਸੱਚ ਬੋਲ, ਧਰਮ ਦੇ ਰਾਹ ਤੇ ਚੱਲ, ਤੇਰੇ ਘਰੋਂ ਮਨੁੱਖਾ ਕਦੀ ਮਾਇਆ ਦੀ ਘਾਟ ਨਹੀਂ ਆਵੇਗੀ। ਇਹ ਛੋਟੀਆਂ-ਛੋਟੀਆਂ ਚੀਜ਼ਾਂ, ਛੋਟੀਆਂ-ਛੋਟੇ katha vichar ਆਪਾਂ ਜਦੋਂ ਜ਼ਿੰਦਗੀ 'ਚ ਧਾਰ ਲਵਾਂਗੇ ਨਾ, ਤਾਂ ਹਰ ਪਾਸੋਂ ਸੁੱਖ ਆਵੇਗਾ। ਫਿਰ ਸੰਗਤ ਜੀ, ਅੱਜ ਦੀ ਵੀਡੀਓ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਇਹ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਜੇ। ਕਮੈਂਟ ਬਾਕਸ 'ਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਿਓ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰਿਓ। ਸੰਗਤ ਜੀ, ਜਿਹਦਾ ਭਲਾ ਚਾਹੁੰਦੇ ਹੋ ਉਹਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ। ਫਿਰ ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।